ਕਾਸਟਿੰਗ ਕਾਊਚ ਦਾ ਸ਼ਿਕਾਰ ਹੋਈ ਅਦਾਕਾਰਾ ਕਸ਼ਿਕਾ ਕਪੂਰ ਨੇ ਫਿਲਮ ਇੰਡਸਟਰੀ ਦੇ ਵਿੱਚ ਆਪਣੇ ਦਰਦਨਾਕ ਸਫ਼ਰ ਦੇ ਬਾਰੇ ਇੱਕ ਇੰਟਰਵਿਊ 'ਚ ਖੁਲਾਸਾ ਕੀਤਾ ਹੈ। ਕਸ਼ਿਕਾ ਕਪੂਰ ਨੇ ਸਾਲ 2024 ਦੇ ਵਿੱਚ ਐਕਟਿੰਗ ਦੀ ਦੁਨੀਆ 'ਚ ਕਦਮ ਰੱਖਿਆ ਸੀ। 2024 ਦੀ ਆਯੁਸ਼ਮਤੀ ਗੀਤਾ ਮੈਟ੍ਰਿਕ ਪਾਸ ਦੇ ਨਾਲ ਆਪਣੀ ਸ਼ੁਰੂਆਤ ਕਰਨ ਤੋਂ ਪਹਿਲਾਂ ਕਪੂਰ ਨੇ 150 ਤੋਂ ਵੱਧ ਅਸਫਲ ਆਡੀਸ਼ਨਾਂ ਦਾ ਸਾਹਮਣਾ ਕੀਤਾ ਸੀ। ਇਸ ਦੌਰਾਨ ਉਸ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪਿਆ। ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਦਾਕਾਰ ਨੇ ਇੰਟਰਵਿਊ ਦੇ ਵਿੱਚ ਅੱਗੇ ਵੀ ਕਿਹਾ ਕਿ ਇੱਕ ਸਮਾਂ ਅਜਿਹਾ ਵੀ ਆਇਆ ਸੀ ਜਦੋਂ ਡਾਇਰੈਕਟਰ ਮੈਨੂੰ ਸਵੇਰੇ ਸਵੇਰੇ 3 ਵਜੇ ਫੋਨ ਕਰ ਦਿੰਦੇ ਸੀ ਤੇ ਮੈਨੂੰ ਕਹਿੰਦੇ ਸੀ ਕਿ ਮੈਂ ਤੈਨੂੰ ਕੰਮ ਦਵਾਂਗਾ, ਪਰ ਤੈਨੂੰ ਮੇਰੇ ਨਾਲ ਸੌਣਾ ਪਵੇਗਾ। ਤਾਂ ਕਪੂਰ ਨੇ ਇੱਥੇ ਇਹ ਵੀ ਕਿਹਾ ਕਿ ਮੈਂ ਅਜਿਹੀਆਂ ਪੇਸ਼ਕਸ਼ਾਂ ਨੂੰ ਹਮੇਸ਼ਾ ਤੋਂ ਠੁਕਰਾਉਂਦੀ ਆਈ ਹਾਂ, ਕਿਉਂਕਿ ਮੇਰੇ ਲਈ ਮੇਰਾ ਸੈਲਫ ਕੌਨਫੀਡੈਂਸ ਜੋ ਹੈ ਉਹ ਸਭ ਤੋਂ ਜ਼ਿਆਦਾ ਮਾਇਨੇ ਰੱਖਦਾ ਹੈ, ਯਾਨੀ ਕਿ ਕਿਸੇ ਵੀ ਸ਼ਾਰਟਕਟ ਨਾਲੋਂ ਮੇਰੇ ਲਈ ਮੇਰਾ ਸੈਲਫ ਕੌਨਫੀਡੈਂਸ ਕਾਫੀ ਮਾਇਨੇ ਹੈ। ਤਾਂ ਉਹਨਾਂ ਨੇ ਕਾਸਟਿੰਗ ਡਾਇਰੈਕਟਰਾਂ ਦੇ ਵਿਵਹਾਰ ਦੇ ਵਿੱਚ ਇੱਕ ਪਰੇਸ਼ਾਨ ਕਰਨ ਵਾਲੇ ਪੈਟਰਨ ਦਾ ਇਹ ਖੁਲਾਸਾ ਕੀਤਾ ਸੀ, ਜੋ ਦੇਰ ਰਾਤ ਨੂੰ ਕਿਸੇ ਨਾ ਕਿਸੇ ਤਰੀਕੇ ਉਹਨਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਸੀ। ਅਜਿਹੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਬਾਵਜੂਦ ਕਪੂਰ ਅਨੈਤਿਕ ਮੰਗਾਂ ਅਤੇ ਝੁਕਣ ਤੋਂ ਇਨਕਾਰ ਕਰਨ ਦੇ ਵਿੱਚ ਦ੍ਰਿੜ ਰਹੀ ਤੇ ਨਾਲ ਹੀ ਉਹ ਆਪਣੀ ਅੰਦਰੂਨੀ ਤਾਕਤ ਅਤੇ ਉਸਦੇ ਪਰਿਵਾਰ, ਖਾਸ ਕਰਕੇ ਉਸਦੀ ਮਾਂ ਦੁਆਰਾ ਉਸ ਵਿੱਚ ਪਾਏ ਗਏ ਮੁੱਲਾਂ ਨੂੰ ਇਹਨਾਂ ਮੁਸ਼ਕਿਲਾਂ ਸਮਿਆਂ ਨਜਿੱਠਣ ਦੇ ਵਿੱਚ ਮਦਦ ਕਰਨ ਦਾ ਸਿਹਰਾ ਦਿੰਦੀ ਹੈ। ਆਯੁਸ਼ਮਤੀ ਗੀਤਾ ਮੈਟ੍ਰਿਕ ਪਾਸ ਵਿੱਚ ਕਸ਼ਿਕਾ ਕਪੂਰ ਦੀ ਸ਼ੁਰੂਆਤ ਨੇ ਵਿਆਪਕ ਪ੍ਰਸ਼ੰਸਾ ਪ੍ਰਾਪਤ ਕੀਤੀ ਹੈ। ਆਲੋਚਕਾਂ ਅਤੇ ਦਰਸ਼ਕਾਂ ਦੋਵਾਂ ਨੇ ਉਸਦੀ ਸਕਰੀਨ ਮੌਜੂਦਗੀ ਅਤੇ ਪ੍ਰਦਰਸ਼ਨ ਦੀ ਪ੍ਰਸ਼ੰਸਾ ਕੀਤੀ ਹੈ। ਆਪਣੀ ਸਫਲ ਸ਼ੁਰੂਆਤ ਤੋਂ ਬਾਅਦ ਕਪੂਰ ਹੁਣ ਕਈ ਪ੍ਰੋਜੈਕਟਾਂ 'ਤੇ ਕੰਮ ਕਰ ਰਹੀ ਹੈ। ਇਸ ਦੇ ਵਿੱਚ ਇੱਕ ਰੋਮਾਂਟਿਕ ਡਰਾਮਾ ਅਤੇ ਐਕਸ਼ਨ ਥ੍ਰਿਲਰ ਵੀ ਸ਼ਾਮਿਲ ਹੈ। ਤਾਂ ਕਹਿਣ ਦਾ ਭਾਵ ਇਹ ਹੈ ਕਿ ਅਦਾਕਾਰੀ ਦੀ ਲਾਈਨ ਹੋ ਜਾਂ ਕੋਈ ਵੀ ਲਾਈਨ ਹੋਵੇ, ਇੱਥੇ ਤੁਹਾਡੇ ਮਾਣ ਸਨਮਾਨ ਦੇ ਨਾਲ ਖਿਲਵਾੜ ਕਰਨ ਵਾਲੇ ਲੱਖਾਂ ਮਿਲਣਗੇ, ਪਰ ਅਜਿਹੇ ਬਹੁਤ ਘੱਟ ਐਕਟਰ ਨੇ ਜੋ ਆਪਣੀ ਸੈਲਫ ਰਿਸਪੈਕਟ ਨੂੰ ਪਹਿਲੀ ਤਵੱਜੋ ਦਿੰਦੇ ਨੇ। ਤਾਂ ਇੱਥੇ ਕਸ਼ਿਕਾ ਕਪੂਰ ਵੀ ਉਹਨਾਂ ਅਦਾਕਾਰਾਂ ਦੇ ਵਿੱਚੋਂ ਇੱਕ ਹੈ, ਜਿੱਥੇ ਉਹਨਾਂ ਦੇ ਨਾਲ ਅਜਿਹੀ ਜਿਹੜੀ ਘਟਨਾਵਾਂ ਨੇ ਹੋ ਜਾਂਦੀਆਂ ਨੇ, ਪਰ ਉਹਨਾਂ ਦੇ ਵੱਲੋਂ ਸਾਫ਼ ਤੌਰ 'ਤੇ ਆਪਣੇ ਸੈਲਫ ਕੌਨਫੀਡੈਂਸ ਨੂੰ ਇੱਥੇ ਚੂਜ਼ ਕੀਤਾ ਜਾਂਦਾ ਹੈ। ਅਜਿਹੀਆਂ ਇਹ ਇੱਕ ਅਦਾਕਾਰ ਨਹੀਂ ਹੈ, ਬਲਕਿ ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਅਦਾਕਾਰ ਨੇ ਜੋ ਸਾਹਮਣੇ ਆ ਕੇ ਕੈਮਰਾ 'ਤੇ ਇਹ ਚੀਜ਼ਾਂ ਨੂੰ ਬੋਲਦੀਆਂ ਨੇ, ਬਾਖੂਬੀ ਆਪਣੇ ਇੰਟਰਵਿਊਆਂ ਦੇ ਵਿੱਚ ਦੱਸਦੀਆਂ ਨੇ ਕਿ ਕਿਸ ਤਰ੍ਹਾਂ ਡਾਇਰੈਕਟਰਾਂ ਦੇ ਵੱਲੋਂ ਜਾਂ ਕਿਸ ਤਰ੍ਹਾਂ ਉਹਨਾਂ ਨੂੰ ਇੱਥੇ ਪ੍ਰੋਡਿਊਸਰਾਂ ਦੇ ਵੱਲੋਂ ਜੋ ਹੈ ਉਹ ਪ੍ਰਤਾੜਿਤ ਕੀਤਾ ਜਾਂਦਾ ਹੈ। ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਦਾਕਾਰ ਜੋ ਨੇ ਉਹ ਆਪਣੇ ਕਿਸੇ ਵੀ ਸਮੇਂ ਜਿਹੜਾ ਕੰਮ ਕੀਤਾ ਜਾਂਦਾ ਉਹਨਾਂ ਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਨੂੰ ਸਪਸ਼ਟ ਕੀਤਾ ਜਾਂਦਾ ਹੈ। ਤਾਂ ਖੁੱਲ੍ਹ ਕੇ ਜੋ ਹੈ ਇੰਟਰਵਿਊਆਂ ਦੇ ਵਿੱਚ ਉਹਨਾਂ ਦੇ ਵੱਲੋਂ ਇਸ ਚੀਜ਼ ਨੂੰ ਸਪਸ਼ਟ ਕੀਤਾ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜੇ ਅਜਿਹੇ ਡਾਇਰੈਕਟਰ ਨੇ ਉਹ ਤੰਗ ਪਰੇਸ਼ਾਨ ਕਰਦੇ ਨੇ।